ਬਾਬਾ ਜੀ, ਸਤਿ ਸ੍ਰੀ ਅਕਾਲ।
ਦਰਸ਼ਨ ਕਰ ਸਕਦੇ ਆ ਬਾਬਾ ਜੀ ਦੇ।
ਬੁਲਾ ਕੇ ਆ ਬਾਬਾ ਜੀ ਨੂੰ ਫਤਿਹ।
ਬਾਬਾ ਅਨਮੋਲ ਸਿੰਘ ਜੀ।
ਬਾਬਾ ਫਤਿਹ ਬੁਲਾਉਂਦੇ ਆ, ਫਤਿਹ।
ਫਤਿਹ ਬੁਲਾਉਂਦੇ ਆ।
ਵਾਹਿਗੁਰੂ ਜੀ
ਤੇ
ਬਾਬਾ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਦੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ
ਸਤਿ ਸ਼੍ਰੀ ਅਕਾਲ ਬਾਬਾ ਜੀ।
ਤੁਸੀਂ ਪੁਤਲਾ ਵੀ ਦਿਖਾ ਸਕਦੇ ਹੋ। ਉਹ ਮਤਲਬ ਕਿ ਬਹੁਤ ਵਧੀਆ ਤਰੀਕੇ ਨਾਲ ਸਾਂਭ ਸੰਭਾਲ ਕੀਤੀ, ਭੋਰਾ ਗੰਦਗੀ ਨਹੀਂ ਹੈ ਵੀ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸਾਫ਼ ਕਲੀਨ ਤਰੀਕੇ ਨਾਲ ਰੱਖਿਆ ਜਾਂਦਾ।
ਚਿੱਟਾ ਜੱਟਾ ਬਾਬਾ ਜੀ।
ਕਿੰਨੀ ਸਫਾਈ ਆ ਨਾ ਯਾਰ।
ਹਾਂ, ਬਹੁਤ ਵਧੀਆ ਐਨ ਜਮਾਂ ਕਲੀਨ ਦੇਖ ਲਓ। ਰੋਜ਼ ਇਹਨਾਂ ਨੂੰ ਨਵਾਇਆ ਜਾਂਦਾ ਵਾ।
ਸਫਾਈ ਬਹੁਤ ਕੋਈ ਵੀ ਏਦਾਂ ਨਹੀਂ ਲਾਉਂਦਾ
ਸੋ ਵੀਰ ਜੀ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਜੀ ਚੈਨਲ ਨੂੰ।
ਪੱਖੇ ਲੱਗੇ ਆ।
ਤੇ ਆਪਾਂ ਹਜ਼ੂਰ ਸਾਹਿਬ ਆਏ ਸੀ ਜਾਂ ਦਰਸ਼ਨ ਮੇਲੇ ਕਰਨ ਆਏ ਸੀ, ਤਾਂ ਬਾਬਾ ਅਨਮੋਲ ਸਿੰਘ ਜੀ ਦੀ ਦੇਖ ਰਹੇ ਹੋ, ਗੁਰੂ ਗੋਬਿੰਦ ਸਿੰਘ ਜੀ ਸ਼ਾਹੀ ਸਵਾਰੀ ਹੰਸ ਚੋਂ ਘੋੜਾ ਜੀ ਬਾਬਾ ਜੀ ਦਾ।
ਇਹ
ਬਾਬਾ ਰਣਛੋੜ ਜੀ ਮਿਹਰ ਕਰੋ।
ਇਹਨਾਂ ਨੂੰ ਬਾਬਾ ਅਨਮੋਲ ਸਿੰਘ ਜੀ ਕਿਹਾ ਜਾਂਦਾ ਹੈ। ਬਹੁਤ ਹੀ ਸੁੰਦਰਤਾ ਤੇ ਸ਼ਾਂਤ ਸੁਭਾਅ ਦੇ ਨੇ। ਬੜੇ ਚਿਰ ਤੋਂ ਤਮੰਨਾ ਸੀ ਇਹਨਾਂ ਨੂੰ ਦੇਖਣ ਦੀ ਤੇ ਅੱਜ ਉਹ ਵੀ ਪੂਰੀ ਹੋ ਗਈ। ਚਲੋ ਸਤਿਗੁਰ ਲੇਖੇ ਲਾਵੇ ਸਾਰਾ ਜਿੰਨਾ ਪੈਂਡਾ ਬਹੁਤ ਵਧੀਆ ਕਟੀਚਾ।